ਹਾਂਜੀ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਸ਼ਹਿਰ ਮੌੜ ਮੰਡੀ ਬਾਈ ਜੀ ਮੋਟਰ ਤੇ। ਸਤਿ ਸ਼੍ਰੀ ਅਕਾਲ ਵੀਰੇ। ਬਾਈ ਜੀ, ਗੱਡੀ ਬਾਰੇ ਦਿਓ ਜਾਣਕਾਰੀ ਜੀ, ਕਿਹੜੀ ਗੱਡੀ ਹੈ ਜੀ, ਕਿਹੜਾ ਮਾਡਲ ਹੈ ਜੀ?
ਇਹ 2015 ਮਾਡਲ ਹੈ ਜੀ।
ਠੀਕ ਹੈ ਜੀ।
ਇਟੀਓਸ ਕਾਰ ਹੈ ਜੀ।
ਇਟੀਓਸ ਕਾਰ 2015 ਮਾਡਲ,
ਡੱਗੀ ਵਾਲੀ, ਪੰਜਾਬ ਨੰਬਰ, ਪਹਿਲੇ ਨਾਂ ਦੀ।
ਠੀਕ ਹੈ ਜੀ, ਫਸਟ ਓਨਰ ਦੀ ਗੱਡੀ ਹੈ।
ਹਾਂਜੀ ਹਾਂ, ਸਾਰੀ ਓਰੀਜਨਲ ਹੈ ਜੀ।
ਠੀਕ ਹੈ, ਰੰਗ ਪੇਂਟ ਓਰੀਜਨਲ, ਸ਼ੀਸ਼ੇ ਵਗੈਰਾ ਸਾਰੇ ਨਾਲ ਦੇ ਆ ਜੀ।
ਹਾਂਜੀ, ਨਾਲ ਦੇ ਹੈ ਜੀ, ਇੰਸ਼ੋਰੈਂਸ ਵੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਸਭ ਵਧੀਆ ਟਾਇਰ ਨੇ, ਏਸੀ ਹੀਟਰ ਦੀ ਗੇਅਰ ਦੀ ਸਾਰੀ ਓਕੇ ਦੀ ਰਿਪੋਰਟ ਹੈ।
ਠੀਕ ਹੈ ਜੀ। 80 ਤੋਂ 90 ਪੈਸੇ ਟਾਇਰਾਂ ਦੀ ਹਾਲਤ ਪਈ ਹੈਗੀ, ਐਨ ਓਕੇ ਗੱਲਬਾਤ ਪਈ। ਦਰਸ਼ਕ ਵੀਰੋ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ। ਅੰਦਰ ਬਾਹਰ ਕਰਵਾ ਕੇ ਨਿਗਾਹ ਗੱਡੀ ਤੇ ਆਪਾਂ ਪੂਰੀ ਓਕੇ ਗੱਲਬਾਤ ਹੈ ਗੱਡੀ ਦੀ। ਲੈ ਕੇ ਅੰਦਰ ਬਾਹਰ ਮਰਵਾਈ ਕਰਾਂ ਗੱਡੀ ਦੀ ਨਿਗਾਹ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਹੈ। ਸੀਟ ਕਵਰ ਬਿਲਕੁਲ ਨਵੇਂ ਆ ਗੱਡੀ ਦੇ, ਐਨ ਓਕੇ ਗੱਲਬਾਤ ਆ। 2010 ਮਾਡਲ ਹੈ ਜੀ, 2015 ਮਾਡਲ ਆ ਬਾਈ ਜੀ, ਪਹਿਲੇ ਨਾਂ ਦੀ ਆ, ਅਟੌਸ ਆ ਗੱਡੀ ਜੀ।
ਨਹੀਂ, 2015 ਮਾਡਲ ਜੀ, ਪਹਿਲੇ ਨਾਂ ਦੀ। ਇਟੀਓਸ ਜੀ ਮਿਲਦੀ ਨਹੀਂ ਜੀ ਇਹ, 25 ਤੋਂ 26 ਦੀ ਐਵਰੇਜ ਹੈ।
ਹਾਂਜੀ ਹਾਂਜੀ। ਲੈ ਵੀ ਦਰਸ਼ਕ ਵੀਰੋ, ਐਵਰੇਜ ਬਹੁਤ ਆ ਗੱਡੀ ਦੀ, ਡੀਜ਼ਲ ਤੇ ਹੈ ਜੀ ਇਹ।
ਡੀਜ਼ਲ।
ਠੀਕ ਆ ਬਾਈ ਜੀ, ਤੇ ਰੇਟ ਇਹਦਾ ਜਾਇਜ਼ ਜਿਹਾ ਦੇ ਦਿਓ ਜੀ ਆਪਾਂ ਨੂੰ।
ਇਹ ਆਪਾਂ ਨੂੰ ਮਿਲ ਜੂ ਜੀ ਗੱਡੀ 4.5 ਲੱਖ ਰੁਪਏ ਡਿਮਾਂਡ ਹੈ ਜੀ।
ਡਿਮਾਂਡ ਆ ਬਾਈ ਜੀ। ਲਓ ਵੀ ਦਰਸ਼ਕ ਵੀਰੋ, 4.5 ਲੱਖ ਰੁਪਏ ਗੱਡੀ ਦੀ ਡਿਮਾਂਡ ਆ। ਜਿਹੜੀ ਟਾਇਰਾਂ ਦੀ ਹਾਲਤ ਆ, ਲੈ ਵੀ ਟਾਇਰਾਂ ਤੇ ਮਰਾ ਦੀ ਕਰਾਂ ਨਿਗਾਹ, ਟਾਇਰਾਂ ਦੀ ਹਾਲਤ ਹੈਗੀ 80 ਤੋਂ 90 ਪੈਸੇ। 4.5 ਲੱਖ ਰੁਪਏ ਡਿਮਾਂਡ ਆ, 2015 ਮਾਡਲ ਆ, ਚਿੱਟਾ ਕਲਰ ਆ, ਪਹਿਲੇ ਨਾਂ ਦੀ ਗੱਡੀ ਐ, ਓਕੇ ਗੱਲਬਾਤ ਆ। ਤੇ ਪੰਜਾਬ ਨੰਬਰ ਦੇ ਨਾਲ PB 13 Sangrur ਦਾ ਨੰਬਰ ਆਗਾ। ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ, ਜੈਨੂਅਨ ਗੱਡੀ ਹੈਗੀ, ਓਕੇ ਗੱਲਬਾਤ ਆ। ਗੱਡੀ ਦੇ ਬਾਈ ਨੰਬਰ ਤੇ ਮਰੀ ਕਰਾਂ ਨਿਗਾਹ, ਬੜਾ ਸੋਹਣਾ ਨੰਬਰ ਆ 6464 ਬਾਈ, PB 13 6464 number, VIP number ਆ। ਜੋਟਾ ਨੰਬਰ ਬਹੁਤ ਘੱਟ ਮਿਲਦਾ ਬਾਈ ਜੀ। ਮਾਨਤਾਨ ਕਰਦੇ ਹੋ ਬਾਈ ਦਰਸ਼ਕ ਵੀਰਾਂ ਦਾ?
ਬਿਲਕੁਲ ਜੀ, ਬਿਲਕੁਲ।
ਲੈ ਵੀ ਮਾਨਤਾਨ ਤੁਹਾਡਾ ਹੋਊਗਾ, ਬਾਈ ਹੋਰਾਂ ਨਾਲ ਸੰਪਰਕ ਕਰ ਲਓ। ਤੁਸੀਂ ਪਹੁੰਚਣਾ ਹੈਗਾ ਸ਼ਹਿਰ ਮੌੜ ਮੰਡੀ ਬਾਈ ਜੀ ਮੋਟਰ ਤੇ। ਓਕੇ ਗੱਲਬਾਤ ਆ, ਬਹੁਤ ਸੋਹਣੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ। ਬਾਈ ਉਹਨਾਂ ਕੋਲੇ ਗੱਡੀਆਂ ਹੋਰ ਵੀ ਬਹੁਤ ਜ਼ਿਆਦਾ ਆ ਬਾਈ ਜੀ, ਨਿਗਾਹ ਮਰਾ ਲਓ ਬੜੀ ਸਟਾਕ ਤੇ, ਸੰਪਰਕ ਕਰ ਲਿਓ। ਬਹੁਤ ਜ਼ਿਆਦਾ ਸਟਾਕ ਆਗਾ, 15-16 ਗੱਡੀਆਂ ਬਾਈ ਉਹਨਾਂ ਕੋਲੇ ਹਾਜ਼ਰ ਹੁੰਦੀਆਂ ਹੀ ਹੁੰਦੀਆਂ ਹੈਗੀਆਂ। ਤੁਸੀਂ ਸੰਪਰਕ ਜ਼ਰੂਰ ਕਰਿਓ। ਨੇਚਰ ਦੇ ਬਹੁਤ ਵਧੀਆ ਬੰਦੇ ਆ ਜੀ, ਡੀਲ ਤੁਹਾਨੂੰ ਬਹੁਤ ਵਧੀਆ ਮਿਲੂਗੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਧੰਨਵਾਦ।